ਜੈ ਸਾਈਂ ਜੀ ਦੀ। ਰੱਬ ਇੱਕ ਜੈ ਸਾਈਂ ਜੀ। 786 SA official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਹੈ ਉਹ ਮਿਲਦੀ ਰਹੇ ਬਾਬਾ ਜੀ। ਸੋ ਹਜ਼ਰਤ ਰਹਿਮਤੁੱਲਾਹ ਅਲੈਹ ਬਾਬਾ ਫਰੀਦ ਜੀ, ਜਿਨ੍ਹਾਂ ਦਾ ਸਿਲਸਿਲਾ ਬਾਬਾ ਜੀ ਚਿਸ਼ਤੀ ਘਰਾਨਾ ਜਿਨ੍ਹਾਂ ਦਾ, ਉਹਨਾਂ ਦੇ ਲਈ ਚਿਸ਼ਤੀ ਘਰਾਨੇ ਦੇ ਜਿਹੜੇ ਫਕੀਰ ਲੋਕ ਹੋਣ, ਸ਼ਬਦ ਇੱਕ ਗਾਇਨ ਕਰਦੇ ਉਹਨਾਂ ਦਾ, ਸ਼ਬਦ ਮਦਾਹ ਬਾਬਾ ਫਰੀਦ ਜੀ, ਜਿਹੜਾ ਕਿ ਮੁਰਸ਼ਿਦ ਦੀ ਦੇਖ ਰੇਖ ਦੇ ਵਿੱਚ ਹੀ ਦੁਨੀਆ ਪੜ੍ਹਦੀ ਹੈ, ਕਿ ਉਹਨਾਂ ਦੇ ਹੁਕਮ ਨਾਲ ਹੀ ਪੜ੍ਹਦੀ ਹੈ। ਸੋ ਸਾਂਝਾ ਕਰਦੇ ਹਾਂ ਬਾਬਾ ਜੀ ਅੱਜ ਸ਼ਬਦ ਮਦਾਹ ਬਾਬਾ ਫਰੀਦ ਜੀ ਦੀ। ਬਿਸਮਿੱਲਾ। ਅਵਲ ਸੇਵਾ ਊਚ ਕੋ ਕਰ ਯਾਦ ਬਿਸਮਿੱਲਾ। ਕੂੰਜੀ ਹੈ ਕੁਰਾਨ ਦੀ, ਕੁੱਲ ਪੜ੍ਹਦੀ ਹੈ ਖਲਕੁੱਲਾ। ਕਲਮਾ ਯਾ ਰਸੂਲ ਦਾ ਆਇਆ ਮੋਮਨਾਂ ਦੇ ਰੰਗ, ਸੁਬਹ ਸ਼ਾਮ ਪੜ੍ਹਾਂਗੇ ਫਰੀਦ ਸ਼ਕਰ ਗੰਜ, ਸੁਬਹ ਸ਼ਾਮ ਪੜ੍ਹਾਂਗੇ ਫਰੀਦ ਸ਼ਕਰ ਗੰਜ। ਕਰ ਸਿਫਤ ਆਪਣੇ ਪੀਰ ਦੀ, ਦੋਨੋਂ ਇਮਾਮ ਐਨ ਬੇਟੇ ਜੰਨਤ ਖ਼ਾਤੂਨ ਦੇ, ਯਾ ਹਸਨ ਯਾ ਹੁਸੈਨ ਦੋਹਤਰੇ ਰਸੂਲ ਦੇ, ਸ਼ਾਹ ਅਲੀ ਦੇ ਫਰਜ਼ੰਦ, ਸੁਬਹ ਸ਼ਾਮ ਪੜ੍ਹਾਂਗੇ ਫਰੀਦ ਸ਼ਕਰ ਗੰਜ। ਸੁਬਹ ਵੇਲੇ ਸੇਵਾ ਮੀਰਾਂ ਸੈਯਦ ਬਰਖੁਰਦਾਰ, ਯਾ ਅਬਦੁਲ ਕਾਦਰ ਸ਼ਾਹ ਜਿਲਾਨੀ ਕਰ ਦਿਓ ਬੇੜਾ ਪਾਰ। ਕੁੱਲ ਔਲੀਆ ਦੇ ਕੰਧੇ ਕਦਮ ਮਰਤਬਾ ਬੁਲੰਦ, ਸੁਬਹ ਸ਼ਾਮ ਪੜ੍ਹਾਂਗੇ ਫਰੀਦ ਸ਼ਕਰ ਗੰਜ। ਸੁਬਹ ਵੇਲੇ ਸੇਵਾ ਪੀਰ ਬੰਦਗੀ ਕਰ ਮਾਣੀ, ਤੇਰਾ ਹਾਜੀ ਸ਼ਾਹ ਜਮਾਲ ਰੋਸ਼ਨ ਦੋਹੀਂ ਜਹਾਨੀ। ਤੇਰਾ ਫਤਿਹ ਸ਼ਾਹ ਚਿਰਾਗ ਕਿੱਲਾ ਫਤਿਹ ਕਰਦੇ ਕੰਧ, ਸੁਬਹ ਸ਼ਾਮ ਪੜ੍ਹਾਂਗੇ ਫਰੀਦ ਸ਼ਕਰ ਗੰਜ। ਨਿਗਾਹੇ ਵਾਲਾ ਸੇਵਾ ਸਖੀ ਸਰਵਰੇ ਸੁਲਤਾਨ, ਬਹਾਵਲ ਸ਼ੇਰ ਰੁਕਨੇ ਆਲਮ ਵੇਖਿਆ ਮੁਲਤਾਨ। ਰੋਜ਼ੇ ਸ਼ਮਸ ਸ਼ਾਹ ਦੇ ਚੜ੍ਹਿਆ ਸਬਜ਼ ਰੰਗ, ਸੁਬਹ ਸ਼ਾਮ ਪੜ੍ਹਾਂਗੇ ਯਾ ਫਰੀਦ ਸ਼ਕਰ ਗੰਜ। 12 ਸਾਲ ਬਾਬਾ ਫਰੀਦ ਜੰਗਲ ਜਾ ਸੁਹਾਏ, ਡਾਲੀ ਡਾਲੀ ਪੱਤਾ ਪੱਤਾ ਫਰੀਦ ਕੋਹ ਕੁਹਾਏ। ਪੀਰ ਹੋਇਆ ਮਿਹਰਬਾਨ ਸਾਵਾ ਕੀਤਾ ਮੇਰਾ ਜੰਡ, ਸੁਬਹ ਸ਼ਾਮ ਪੜ੍ਹਾਂਗੇ ਫਰੀਦ ਸ਼ਕਰ ਗੰਜ। 12 ਸਾਲ ਬਾਬਾ ਫਰੀਦ ਟਿੱਕੀ ਰੱਖੀ ਸੀਨੇ ਲਾ, ਖਾਵਣ ਪੀਵਣ ਛੋੜਿਆ ਨਹੀਂ ਰਹੀ ਕੋਈ ਤਮਾਹ।
مینوں آسرا تیرا، توں رکھیں میرا لنگ، صبح شام پڑھاں گے یا فرید شکر گنج، یا فرید شکر گنج۔ دہلی نظام الدین ہے، لاہور گنج بخش، تیرا سبدل مالی شاہ، بہاول شاہ حسین تخت۔ میاں میر سیوں کے مراد لئیے منگ، صبح شام پڑھاں گے فرید شکر گنج۔ گجرات اندر جھنڈا لایا شاہ دولو دریائی، شاہ سید دا خادم ہو کے جان کی لکائی۔ بکن میاں دے شیر جھاڑو کردے صبح سنجھ، صبح شام پڑھاں گے یا فرید شکر گنج۔ دہلی خواجہ قطب ہے، اجمیر معین الدین، محمد گوش گور زور ہے قدیم۔ نو خانوادے قادری، چشتی چراغ پنج، صبح شام پڑھاں گے فرید شکر گنج۔ ادھی راتیں بابا فرید اگ لین گئے، اگ دے بہانے مائی اکھ کڈھ لئے۔ لگی درد ہون پٹی بدھی ہو کے تنگ، صبح شام پڑھاں گے فرید شکر گنج۔ خواجہ صاحب پچھے بچہ پٹی کیوں بنھائی؟ ہور پیراں خیر سکھ اکھ موہری آئی۔ آئی تے سوائی پٹی کھول دے نسنگ، صبح شام پڑھاں گے یا فرید شکر گنج۔ ان کے پیر پاک پٹن، صوبہ علی احمد سرکار، شیر سجدہ کر کر جاندے کلیئر دے دربار۔ اوتھے رحمت دا دریا وگے، وگے فیض دی رنگ، صبح شام پڑھاں گے یا فرید شکر گنج، صبح شام پڑھاں گے یا فرید شکر گنج۔ سو ایہہ بابا جی چشتی گھرانے ਦੇ ਫਕੀਰ ਲੋਕ, یا جدوں حضور دا میلہ آؤندا نا، تے اوتھے جیہڑے ملنگ آؤندے آ، اوہ نچدے آ، گاؤندے آ، آہ شبد گائن کردے آ، بابا فرید جی دی استت کردے آ۔ وچے ہی حضور غوث اعظم آ گئے، اوہناں دی گل ہوئی، وچے ہی سخی سلطان صاحب آ گئے، وچے ہی داتا علی احمد صاحب آ گئے، کلیئر شریف والے صابر داتا علی احمد جی، وچے ہی نوشو پاک آ گئے، سخی سلطان لالاں والے آ گئے، اوہناں ਦੇ پیرو مرشد بختیار کاکی جی، اجمیر شریف والی سرکار خواجہ جی، محمد رسول توں شروع ہویا مومناں دا رنگ، حسن حسین صاحب آ گئے، علی صاحب آ گئے۔ سو کہن دا بھاو کہ ملتان والے آ گئے بہاول شیر جی، دلی والے نظام الدین اولیاء صاحب۔ سو ایہدے وچ سارے ہی پیر فقیراں ਦੇ نام جیہڑے ہے اوہناں دا لے کے مراد کداں منگی ہے۔ دیکھو، میاں میر سیوں کے مراد لئیے منگ، ایہہ وی فرمایا ہے۔ سو ایہہ چشتی گھرانے دے جیہڑے فقیر لوک ہے، ਉਹਨਾਂ ਨੇ ਬਾਬਾ ਫਰੀਦੁੱਦੀਨ ਗੰਜ ਸ਼ਕਰ ਮਹਾਰਾਜ ਜੀ ਦੇ ਲਈ ਇਹ ਉਹਨਾਂ ਦੀ ਵਡਿਆਈ ਵਾਸਤੇ ਉਹ ਗਾਉਂਦੇ ਆ, ਆਪਣੇ ਪੀਰ ਦੇ ਰੰਗ ਦੇ ਵਿੱਚ ਨੱਚਦੇ ਆ, ਗਾਉਂਦੇ ਆ। ਪਰ ਜੇ ਕਿਸੇ ਨੇ ਹੋਰ ਨੇ ਜਿੱਦਾਂ ਰੈਗੂਲਰ ਤੌਰ ਤੇ ਪੜ੍ਹਨੀ ਹੋਵੇ ਤਾਂ ਇਹ ਆਪਣੇ ਮੁਰਸ਼ਿਦ ਦੇ ਨਾਲ, ਜਿਨ੍ਹਾਂ ਦੇ ਹੈਗੇ ਆ ਗੁਰੂ ਮੁਰਸ਼ਿਦ ਸਿਰ ਤੇ ਬੈਠੇ, ਉਹਨਾਂ ਨਾਲ ਗੱਲ ਕਰਕੇ ਉਹ ਪੜ੍ਹਦੇ ਆ। ਕਿਉਂਕਿ ਹਰ ਚੀਜ਼ ਦਾ ਇੱਕ ਦਾਇਰਾ ਹੈ, ਹਰ ਚੀਜ਼ ਦਾ ਇੱਕ ਰੰਗ ਹੈ, ਕਿੱਦਾਂ ਪੜ੍ਹਨਾ ਹੈ, ਕੀ ਉਹਦੇ ਜੋ ਵੀ ਨਾ ਕਹਿੰਦੇ ਨਾ ਵੀ ਉਹਦੇ ਹਰ ਚੀਜ਼ ਦਾ ਇੱਕ ਕੋਈ ਨਾ ਕੋਈ ਰੰਗ ਹੈ, ਵੀ ਇਹਨੂੰ ਇੱਦਾਂ ਪੜ੍ਹਿਆ ਜਾਂਦਾ ਹੈ, ਇਹਨੂੰ ਇੱਦਾਂ ਪੜ੍ਹਿਆ ਜਾਂਦਾ ਹੈ। ਤੋ ਜਿਹੜੇ ਸ਼ਬਦ ਫਕੀਰਾਂ ਨੇ ਲਿਖੇ ਆ, ਉਹਨਾਂ ਦੇ ਹਿਸਾਬ ਨਾਲ ਹੀ ਚੱਲਣਾ ਚਾਹੀਦਾ ਹੈ, ਮੇਰੇ ਅਕੋਰਡਿੰਗਲੀ ਮੈਨੂੰ ਲੱਗਦਾ ਹੈ। ਸੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਪੁੱਛ ਕੇ ਹੀ ਕਰਨੀਆਂ ਚਾਹੀਦੀਆਂ। ਸੋ ਬੜੇ ਦਿਨਾਂ ਤੋਂ ਕਮੈਂਟ ਵੀ ਕਰ ਰਹੇ ਸੀ ਔਰ ਵੀ ਤੁਸੀਂ ਬਾਬਾ ਫਰੀਦ ਜੀ ਬਾਰੇ ਕੁਛ ਗਾਇਨ ਹੋ, ਤਾਂ ਉਹ ਤੁਹਾਡੇ ਸਾਹਮਣੇ ਸਾਂਝਾ ਕਰ ਦਿੱਤਾ। ਬਾਕੀ ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਸਾਰਿਆਂ ਨੂੰ ਸਲਾਮ ਹੈ, ਖੁਸ਼ ਰਹੋ, ਆਬਾਦ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਾਹ ਵਲੀ ਜੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ ਨੂੰ ਸ਼ਾਨ ਹੀ ਹੈ ਬਾਬਾ ਜੀ, ਉੱਚੀ ਸ਼ਾਨ ਤੇਰੀ ਪੀਰਾ ਵੇ ਸੋਹਣਿਆ। ਆਪਣੇ ਆਪਣੇ ਗੁਰੂ ਪੀਰ ਰਹਿਬਰ ਦੀ ਸ਼ਾਨ ਦੇ ਬਾਰੇ ਗੱਲ ਕਰਦਾ ਹੈ ਜਿਹੜਾ ਵੀ ਕਰਦਾ ਹੈ। ਸੋ ਚਿਸ਼ਤੀ ਘਰਾਣੇ ਵਾਲੇ ਸਰਕਾਰਾਂ ਨੇ ਜਾਂ ਜਿਹੜੇ ਫਕੀਰ ਲੋਕ ਜਿਹੜੇ ਬਾਬਾ ਫਰੀਦ ਜੀ ਨੂੰ ਮੰਨਦੇ, ਉਹਨਾਂ ਨੇ ਉਹਨਾਂ ਦੀ ਸ਼ਾਨ ਦੇ ਵਿੱਚ ਲਿਖਿਆ ਕਿ ਸੁਬਹ ਸ਼ਾਮ ਪੜ੍ਹਾਂਗੇ ਯਾ ਫਰੀਦ ਸ਼ਕਰਗੰਜ, ਮੁਰਾਦ ਪੂਰੀ ਦਿਓ ਕਰ। ਸੋ ਇਹ ਉਹਨਾਂ ਦੇ ਉਸਤਤ ਦੇ ਵਿੱਚ ਜੋ ਲਿਖਿਆ। ਸੋ ਸਾਰਿਆਂ ਨੂੰ ਸਲਾਮ ਹੈ, ਖੁਸ਼ ਰਹੋ, ਆਬਾਦ ਰਹੋ। ਜੈ ਸਾਈਂ ਜੀ ਦੀ।